Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਦੀਆਂ ਤਸਵੀਰਾਂ ਦਿਨ ਸ਼ੁੱਕਰਵਾਰ ਦੀਆਂ। ਜੋ ਇਹ ਚੌਂਕ ਹੈ, ਰਾਧਾ ਸੁਆਮੀ ਸਤਸੰਗ ਚੌਂਕ ਪੈਂਦਾ, ਗੁਰਦਰਸ਼ਨ ਦਾ ਬੁੱਤ ਹੈ। ਦਿਖਾਉਂਦੇ ਹਾਂ ਤੁਹਾਨੂੰ ਆਪ ਜੀ ਨੂੰ ਇੱਥੇ ਜੋ ਬਿਜਲੀ ਸਪਲਾਈ ਦਾ ਹਾਲ ਹੈ, ਮੌਕੇ ਤੇ ਕੀ ਹਾਲ ਹੋ ਰੱਖਿਆ ਹੈ। ਚਲੋ ਆਪ ਜੀ ਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ, ਆਓ ਚੱਲੀਏ। ਦੇਖੋ, ਇੱਕ ਆਹ ਜੋ ਚੌਂਕ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ ਹਨ ਇਸ ਚੌਂਕ ਦੇ ਵਿੱਚ, ਜੋ ਰਾਤ ਨੂੰ ਇੱਥੇ ਪੂਰਾ ਚਾਨਣ ਕਰਦੀਆਂ ਹਨ। ਬਾਕੀ ਜੋ ਇਹ ਲਾਈਟਾਂ ਦੀ ਸਪਲਾਈ ਹੈ, ਦਿਖਾਉਂਦੇ ਹਾਂ ਆਪ ਜੀ ਨੂੰ, ਇਸੇ ਗੁਰਦਰਸ਼ਨ ਚੌਂਕ ਦੇ ਬੁੱਤ ਦੇ ਮੀਟਰ ਦੇ ਵਿੱਚੋਂ ਆ ਰਹੀ ਹੈ। ਦਿਖਾਉਂਦੇ ਹਾਂ ਆਪ ਜੀ ਨੂੰ ਕਿ ਉੱਥੇ ਕੀ ਦੁਰਦਸ਼ਾ ਹੋ ਰੱਖੀ ਹੈ। ਆਓ ਚੱਲੀਏ। ਦੇਖੋ, ਆਹ ਗੁਰਦਰਸ਼ਨ ਬੁੱਤ ਚੌਂਕ ਹੈ, ਜੋ ਕਿ ਸਾਡੇ ਸਾਬਕਾ ਕਾਂਗਰਸ ਮੰਤਰੀ ਸਰਦਾਰ ਗੁਰਦਰਸ਼ਨ ਸਿੰਘ ਜੀ ਦਾ ਜੋ ਇਹ ਯਾਦਗਾਰੀ ਵਿੱਚ ਬੁੱਤ ਲੱਗਿਆ ਹੋਇਆ ਹੈ। ਦੇਖੋ, ਇਹ ਚੌਂਕ ਹੈ। ਆਓ ਚੱਲੀਏ ਅੱਗੇ। ਦੇਖੋ, ਇੱਕ ਆਹ ਨੇ ਦੋ ਜਿੱਥੋਂ ਬਿਜਲੀ ਦੀ ਸਪਲਾਈ ਇੱਥੋਂ ਚੌਂਕ 'ਚ ਚੱਲਦੀ ਹੈ। ਇੱਕ ਤਾਂ ਆਹ ਹੈ ਦੇਖੋ, ਜਿੱਥੇ ਕਿ ਮੀਟਰ ਲੱਗਿਆ ਹੋਇਆ ਬਹੁਤ ਪੁਰਾਣੇ ਸਮੇਂ ਤੋਂ। ਇੱਕ ਆਹ ਹੈ ਦੇਖੋ, ਨਾਲੇ ਮੋਟਰ ਵੀ ਲੱਗੀ ਹੋਈ ਹੈ। ਇੰਤਜ਼ਾਮ ਸਾਰੇ ਵਧੀਆ ਹਨ। ਦੇਖੋ, ਇੱਕ ਆਹ ਲਾਈਟਾਂ ਹਨ ਜੋ ਇਹ ਚੌਂਕ ਦੇ ਵਿੱਚੋਂ ਰਾਤ ਨੂੰ ਚੌਂਕ 'ਚ ਚੱਲਦੀਆਂ ਹਨ। ਇੱਕ ਆਹ ਵੀ ਲਾਈਟਾਂ ਲੱਗੀਆਂ ਹੋਈਆਂ ਹਨ ਜੋ ਇਹ ਚੌਂਕ ਦੇ ਵਿੱਚੋਂ ਸਪਲਾਈ ਜਾਂਦੀ ਹੈ। ਇਸੇ ਤਰ੍ਹਾਂ ਇਸੇ ਮੀਟਰ ਬਕਸੇ ਦੇ ਵਿੱਚੋਂ ਜੋ ਕਿ ਸ਼ਹਿਰ ਨੂੰ ਸਟਰੀਟ ਲਾਈਟਾਂ ਨੂੰ, ਦੇਖੋ, ਆਹ ਤਾਰ ਜਾ ਰਹੀ ਹੈ ਜੋ ਕਿ ਸਿੱਧੀ ਸਪਲਾਈ ਸ਼ਹਿਰ ਵੱਲ ਜਾ ਰਹੀ ਹੈ ਇੱਥੋਂ। ਹੁਣ ਦਿਖਾਉਂਦੇ ਹਾਂ ਤੁਹਾਨੂੰ ਆਪ ਜੀ ਨੂੰ ਮੀਟਰ ਬਕਸੇ ਦੇ ਹਾਲ ਕਿ ਕਿਸ ਤਰ੍ਹਾਂ ਦੇ ਹਾਲ ਹੋ ਚੁੱਕੇ ਹਨ। ਆਓ ਚੱਲੀਏ, ਆਓ ਦਿਖਾਉਂਦੇ ਹਾਂ। ਦੇਖੋ, ਇੱਥੇ ਮੀਟਰ ਲੱਗਿਆ ਹੋਇਆ ਸੀ ਜੋ ਕਿ ਸਿਉਂਕ ਲੱਗਣ ਨਾਲ, ਦੇਖੋ ਕਿੰਨੀ ਸਿਉਂਕ ਲੱਗੀ ਹੋਈ ਆ। ਆਹ ਪਿਆ ਹੈ ਮੀਟਰ, ਦੇਖੋ ਸਿਉਂਕ ਕਿੰਨੀ ਹੈ। ਪਿੱਛੋਂ ਸਾਰੀ ਸਪਲਾਈ ਇੱਥੋਂ ਕਈ ਦਿਨਾਂ ਤੋਂ ਗਿਰੀ ਹੋਈ ਹੈ। ਦੇਖੋ ਹਾਲ ਸਪਲਾਈ ਦੇ ਕਿ ਕੋਈ ਵੀ ਜੋ ਦੁਰਘਟਨਾ ਵਾਪਰ ਸਕਦੀ ਹੈ ਇੱਥੇ, ਜੋ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਵੱਡੀ, ਕਿ ਕਿੱਡਾ ਬੜਾ ਨੁਕਸਾਨ ਹੋ ਸਕਦਾ ਹੈ, ਜਾਂ ਕਰੰਟ ਦਾ ਕਹਿ ਦਿਓ ਜਾਂ ਕਿ ਕੋਈ ਤਾਰਾਂ ਆਪਸ ਦੇ ਵਿੱਚ ਸ਼ੋਰਟ ਹੋ ਸਕਦੀਆਂ ਹਨ। ਅਗਰ ਕੱਲ੍ਹ ਨੂੰ ਮੀਂਹ ਕਣੀ ਇੱਥੇ ਪੈਂਦਾ ਹੈ ਤਾਂ ਪਾਣੀ ਇਹਦੇ ਵਿੱਚੋਂ ਦੀ ਜੋ ਰਸ ਕੇ ਸਿੱਧਾ ਇਹਦੇ ਵਿੱਚ ਗਿਰੇਗਾ, ਤਾਂ ਕਿ ਦੇਖੋ ਕਿ ਕਿੱਡਾ ਬੜਾ ਨੁਕਸਾਨ ਹੋ ਸਕਦਾ ਹੈ। ਸੋ ਅਸੀਂ ਮਿਊਨਿਸਪਲ ਕਮੇਟੀ ਨਾਭਾ ਦੇ ਜੀ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਸ ਵੱਲ ਧਿਆਨ ਦਿੱਤਾ ਜਾਵੇ। ਦੇਖੋ, ਮੀਟਰ ਚੋਂ ਆਹ ਸਪਲਾਈ ਆ ਰਹੀ ਹੈ, ਸਟਰੀਟ ਲਾਈਟ ਹੈ ਜੋ। ਦੇਖੋ, ਸਾਰੀ ਤਾਰ ਇਹ ਨੀਵੀਂ ਹੋਈ ਹੋਈ ਹੈ ਔਰ ਇੱਥੇ ਆ ਕੇ ਦਰਖਤ ਗਿਰਨ ਕਾਰਨ ਦੇਖੋ, ਆਹ ਸਟਰੀਟ ਲਾਈਟ ਹੈ ਜਿਹੜੀ ਬਿਲਕੁਲ ਗਿਰ ਕੇ ਬੰਦ ਹੋਈ ਹੋਈ ਹੈ ਕਈ ਦਿਨਾਂ ਤੋਂ, ਜਿੱਦੇ ਦਾ ਤੂਫਾਨ ਆਇਆ ਸੀ। ਇਸ ਵੱਲ ਵੀ ਧਿਆਨ ਦਿੱਤਾ ਜਾਵੇ। ਦੇਖੋ, ਆਹ ਸਾਰੀ ਮੇਨ ਸਪਲਾਈ ਦੀ ਤਾਰ ਕੀ ਹਾਲ ਹੋ ਰੱਖੇ ਹਨ ਸਟਰੀਟ ਲਾਈਟ ਦੇ। ਹੋ ਸਕਦਾ ਕਿ ਸਾਰੀ ਸਟਰੀਟ ਲਾਈਟ ਇਹ ਬੰਦ ਹੋਵੇ ਕਈ ਦਿਨਾਂ ਤੋਂ।